ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਦੁਪਹਿਰਾ ਹੋਇਆ ਪਿਆ ਜੀ, ਮੌਸਮ ਵੀ ਵਧੀਆ ਹੈ ਤੇ ਸੀਲਰ ਮਾਰੀ ਜਾਂਦੇ ਆ 18 ਇੰਚੀ ਪਾੜੇ ਵਾਲੀ ਮੂੰਗੀ ਵਿੱਚ ਪਛੇਤੀ ਚ। ਥੋੜੀ ਜੀ ਜਗ੍ਹਾ ਸੁੱਕ ਗਈ ਜੀ ਤੇ ਡਲੇ ਬਣਦੇ ਆ, ਹੌਲੀ ਹੌਲੀ ਤੋੜ ਕੇ ਪਾਈ ਜਾਂਦੇ ਆ। ਜਿਹਨੇ ਮਾਰਨੇ ਹੋਣ ਜੀ ਸੀਲਰ 18 ਇੰਚੀ ਵਾਲੀ ਪਾੜੇ ਵਾਲੀ ਮੂੰਗੀ 'ਚ, ਉਹ ਗਿੱਲੀ 'ਚ ਮਾਰਿਆ ਕਰੋ, ਸੁੱਕਣ ਨਾ ਦਿਓ ਜਗ੍ਹਾ ਨੂੰ। ਤੁਸੀਂ ਚੈੱਕ ਕਰੋ, ਵਧੀਆ ਵਾਹਣ ਬਣਦਾ ਆਉਂਦਾ ਊਂ ਤਾਂ ਗੰਦ ਹੈ ਨਹੀਂ ਬਿਲਕੁਲ ਵੀ। ਹੁਣ ਮੱਥੇ ਤੇ ਠੱਲ ਕੇ ਅੱਗੇ ਵਿਖਾਉਣਾ ਗੇੜਾ ਜਾ ਕੇ ਜੀ। ਇਹਨੂੰ ਪਾਣੀ ਲਾਇਆ ਸੀਗਾ ਉੱਤੇ ਤੇ ਥੋੜਾ ਜਿਹਾ ਬਿਲਕੁਲ ਹੌਲੀ ਤੋਰਨਾ ਪੈਂਦਾ। ਇੱਕ ਆਹ ਗੱਲ ਸੀ ਜੀ ਕਿ ਜਦੋਂ ਆਪਾਂ ਬਿਜਾਈ ਕਰਦੇ ਆਂ 18 ਇੰਚੀ ਇਹ ਪਾੜੇ ਦੀ, ਸਾਰੀ ਇੱਕੋ ਜਿਹੇ ਓੜੇ ਕਰਕੇ ਪਾੜਾ ਸਹੀ ਕਰਕੇ ਫੇਰ ਬੀਜੋ, ਫੇਰ ਬਿਲਕੁਲ ਨਹੀਂ ਪੱਟੀ ਦੀ। ਸਾਡੇ ਥੋੜੀ ਥੋੜੀ ਪੱਟੀ ਦੀ ਹੈ ਜੀ, ਪਾੜਾ ਥੋੜਾ ਜਿਹਾ ਇੱਕੋ ਜਿਹਾ ਹੈ ਨਹੀਂ। ਅਸੀਂ ਬਿਜਾਈ ਵੇਲੇ ਇੰਨਾ ਆਪਾਂ ਨੂੰ ਧਿਆਨ ਨਹੀਂ, ਪਹਿਲੀ ਵਾਰ ਬੀਜੀ ਸੀ। ਬੰਦਾ ਕੰਮ ਕਰਦਾ ਤਾਂ ਕੋਈ ਫੇਰ ਹੀ ਵੱਲ ਆਉਂਦਾ ਜੀ, ਐਂ ਇੱਕਦਮ ਕੋਈ ਨਹੀਂ ਸਿੱਖਦਾ। ਪਰ ਐਂ ਮਾੜਾ ਮੋਟਾ ਤਾਂ ਫਿਰ ਕਸੀਆ ਵੀ ਨਹੀਂ ਚੱਕਣਾ ਆਪਾਂ ਤਾਂ, ਮਾੜਾ ਮੋਟਾ ਪੱਟੇ ਤੇ ਜਾਂਦਾ ਹੀ ਹੈ ਜੀ ਫਿਰ ਕੰਮ ਬੂਟੇ। ਲੈਂਦੇ ਆ, ਤੁਹਾਨੂੰ ਉੱਤਰ ਕੇ ਵਿਖਾਉਣਾ, ਕਰਿਓ ਚੈੱਕ। ਬਹੁਤ ਸੀਲਰ ਨਵੇਂ ਬਣਾਈ ਆਉਂਦੇ ਆ, ਕੋਈ ਕਿਵੇਂ ਬਣਾਈ ਆਉਂਦੇ ਆ, ਅੱਡੋ ਅੱਡ ਸਿਸਟਮ ਜਿਵੇਂ ਲੋਟ ਆਈ ਜਾਂਦਾ ਜਿਨ੍ਹਾਂ ਦੇ ਜੀ, ਉਵੇਂ ਕਰੀ ਜਾਂਦੇ ਆ। ਪਰ ਆਪਾਂ ਤਾਂ ਪੁਰਾਣੇ ਹੀ, ਉਧਰ ਵੀ ਉਹ ਉਸ 'ਚ ਵੀ ਮਾਰੇ ਸੀਗੇ ਪਹਿਲਾਂ 7 ਕਿੱਲਿਆਂ 'ਚ, ਤੇ ਆਹ ਹੀ ਕਰ ਲਏ ਸੀ ਸਹੀ। ਆ ਵੇਖੋ, ਇਹਨਾਂ ਨੂੰ ਇੱਕ ਪਾੜੇ ਦੋ ਹਾਲ ਕਰੇ ਹੋਏ ਆ, ਇੱਕ 'ਚ ਅੱਜ ਇੱਕ ਹੀ ਕਸਿਆ। ਇਹ ਮੈਨੂੰ ਇੱਕ ਆ ਸਗੋਂ ਉਦੋਂ ਵੀ ਵਧੀਆ ਲੱਗਿਆ ਕੰਮ ਕਿ ਇਹ ਜਮਾਂ ਹੀ ਨਹੀਂ ਪੜਦਾ ਤੇ ਡਲੇ ਵੀ ਨਹੀਂ ਠਾਉਂਦਾ, ਇਹ ਬਹੁਤ ਵਧੀਆ। ਹੁਣ ਉਹ ਵੱਡੀ ਚ ਮਾਰੂੰਗਾ ਉਧਰ ਤੇ ਇੱਕ ਇੱਕ ਹੀ ਕਰਕੇ ਲਿਆਉਣੇ ਆ, ਫਿਰ ਤੁਹਾਨੂੰ ਉਹ ਵੀ ਚੈੱਕ ਕਰਾਵਾਂਗੇ।
ਐਂ ਕੋਈ ਮਾੜੇ ਮੋਟੇ ਤਾਂ ਪੱਟੇ ਜਾਣੇ ਆ, ਪਰ ਨਹੀਂ, ਥੋੜਾ ਜਿਹਾ ਸੁੱਕਣੇ ਕਾਰਨ ਵਾਹਣ ਡਲੇ ਬਣਦੇ ਆ। ਗਿੱਲੇ 'ਚ ਮਾਰੋ ਜਿਹਨੇ ਵੀ ਮਾਰਨੇ ਆ ਜੀ। ਇਹ ਸੀਲਰਾਂ ਦਾ ਆਹ ਫਾਇਦਾ, ਇੱਕ ਤਾਂ ਗੰਦ ਬਿਲਕੁਲ ਨਹੀਂ ਹੁੰਦਾ ਹੁਣ। ਚਲੋ ਜਗ੍ਹਾ ਤਾਂ ਜਿਹੜੀ ਸੁੱਕ ਗਈ ਸੁੱਕ ਗਈ ਮੰਨ ਲਈ, ਪਰ ਹੁਣ ਗੰਦ ਨਹੀਂ ਹੁੰਦਾ ਜਮਾਂ ਹੀ। ਗਿੱਲੇ ਦਾ ਆਹ ਵੀ ਬਹੁਤ ਸੁੱਖ ਹੈ, ਆਹ ਸੁੱਕੇ ਦਾ ਮਾੜਾ ਜਿਹਾ। ਗਿੱਲੇ 'ਚ ਕਈ ਵਾਰੀ ਗੰਦ ਹੋ ਜਾਂਦਾ, ਸੀਲਰ ਹੋਰ ਮਾਰਨੇ ਪੈਂਦੇ ਆ ਤੇ ਥੋੜੀ ਜਿਹੀ ਮਿਹਨਤ ਕਰਨੀ ਪਊ ਆਪਾਂ ਨੂੰ, ਡਲੇ ਹਟਾਉਣੇ ਪੈਣਗੇ ਜਿੱਥੇ ਕੋਈ ਵਿਰਲੇ ਥਾਂ ਬੂਟੇ ਤੋਂ ਆ ਕੇ। ਸੋ ਕਰਾਂਗੇ ਕੋਸ਼ਿਸ਼ ਹਟਾਉਣ ਦੀ। ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿਵੇਂ ਲੱਗੀ ਜੀ। ਤੇ ਇੱਕ ਇਹ ਹੁਣ ਪੀਲਾਪਨ ਨਹੀਂ ਹੁੰਦਾ ਮੂੰਗੀ ਨੂੰ, ਆਪਣੇ ਬਿਲਕੁਲ ਹੈ ਨਹੀਂ। ਤੇ ਹੁਣ ਸੀਲਰ ਮਾਰਤੇ ਅਸੀਂ, ਜਮਾ ਹੀ ਨਹੀਂ ਆਉਂਦਾ, ਬਿਲਕੁਲ ਨਹੀਂ ਆਉਂਦਾ। ਬਹੁਤ ਫਾਇਦਾ ਇਹਨਾਂ ਦਾ। ਇਹ ਤਾਂ ਮੱਲ ਨੂੰ ਜਿਵੇਂ ਘਿਓ ਲੱਗਦਾ ਹੁੰਦਾ, ਤੇ ਇਹ ਤਾਂ ਮੂੰਗੀ ਨੂੰ ਵਾਹਣ ਨੂੰ ਸੀਲਰ ਐਂ ਹੀ ਲੱਗਦੇ ਆ। ਇੰਨਾ ਮੰਨ ਲਓ ਕਿ ਲੋਹੇ ਦੀ ਪਾਨ ਚੜ੍ਹਦੀ ਆ ਫਸਲ ਨੂੰ, ਕੋਈ ਧਰਤੀ ਮਾਤਾ ਨੂੰ, ਪਤਾ ਨਹੀਂ ਕਿਵੇਂ, ਤਾਂ ਬਾਹਲਾ ਰਿਜ਼ਲਟ ਹੈ ਜੀ ਇਹਨਾਂ ਦਾ। ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ, ਸ਼ੇਅਰ ਲਾਈਕ ਕਰਿਓ, ਚੈਨਲ ਸਬਸਕ੍ਰਾਈਬ ਕਰਿਓ। ਪਿੰਡ ਰੜਿਆ ਏ ਤੋਂ ਆਪਾਂ ਇਹ ਬੋਲਦੇ ਹਾਂ। ਠੀਕ ਹੈ ਜੀ, ਸਾਰਿਆਂ ਦਾ ਧੰਨਵਾਦ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਵੀਡੀਓ ਜ਼ਰੂਰ ਵੇਖ ਕੇ ਕਮੈਂਟ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸਾਰਿਆਂ ਨੂੰ।